ਅਲੱਗ-ਅਲੱਗ ਜਿਹੜੇ ਹੈਗੇ ਨੇ ਇੰਚਾਰਜ ਸਾਹਿਬਾਨ ਜਿਹੜੇ ਹੈਗੇ ਡਿਊਟੀ ਵਾਸਤੇ ਲਗਾਏ ਨੇ, ਜਿਸ ਦੇ ਵਿੱਚ ਐਸਐਚਓ ਸਾਹਿਬਾਨ, ਡੀਐਸਪੀ ਸਾਹਿਬਾਨ ਤੇ ਐਸਪੀ ਸਾਹਿਬਾਨ ਦੀ ਡਿਊਟੀ ਵੀ ਲਗਾਈ ਗਈ ਹੈ। ਸੋ ਮੇਨ ਜਿਹੜਾ ਸਾਡਾ ਫੋਕਸ ਹੈਗਾ ਲਾਅ ਐਂਡ ਆਰਡਰ ਨੂੰ ਮੇਨਟੇਨ ਰੱਖਣਾ, ਕਿ ਕਿਸੇ ਤਰ੍ਹਾਂ ਦੀ ਕੋਈ ਅਣਸੁਖਾਵੀਂ ਘਟਨਾ ਨੂੰ ਕੋਈ ਸ਼ਰਾਰਤੀ ਬੰਦਾ ਕਿਸੇ ਤਰ੍ਹਾਂ ਦੇ ਅੰਜਾਮ ਨਾ ਦੇ ਸਕੇ। ਸੋ ਉਹਨਾਂ ਸਾਰੇ ਪੁਆਇੰਟਸ ਨੂੰ ਸਿਕਿਉਰਿਟੀ ਦੇ ਮੱਦੇਨਜ਼ਰ ਰੱਖਦੇ ਹੋਏ ਸਾਡੇ ਵੱਲੋਂ ਵੱਖ-ਵੱਖ ਤਰ੍ਹਾਂ ਦੀ ਡਿਊਟੀ ਲਗਾਈ ਗਈ ਹੈ।
ਬਾਹਰੋਂ ਵੀ ਕਿਸ ਤਰ੍ਹਾਂ ਦਾ ਰਹੇਗਾ ਸਰ?
ਆਪ ਦੇਖੋ, ਬ- ਬਾਹਰੋਂ ਸਾਡੇ ਕੋਲ ਕੁਝ ਫੋਰਸ ਮੁਹੱਈਆ ਕਰਾਈ ਗਈ ਹੈ, ਕਿਉਂਕਿ ਅ, ਜਿਹੜਾ ਹੈਗਾ ਕੁਝ ਏਆਰਪੀ ਟੀਮ ਸਾਨੂੰ ਡਿਪਲੋਏ ਕੀਤੀਆਂ ਗਈਆਂ ਨੇ। ਸੋ ਅ, ਜਿੱਦਾਂ ਰੂਟ ਪਲਾਨ ਦੇ ਉੱਪਰ ਵੀ, ਰੂਟ ਦੇ ਉੱਪਰ ਵੀ ਸਾਡੇ ਵੱਲੋਂ ਕੁਝ ਫੋਰਸ ਡਿਪਲੋਏ ਕੀਤੀ ਗਈ ਹੈ ਤਾਂ ਕਿ ਕਿਸੇ ਤਰ੍ਹਾਂ ਦੀ ਕੋਈ ਲਾਅ ਐਂਡ ਆਰਡਰ ਸਿਚੁਏਸ਼ਨ ਉਹਨੂੰ ਖਰਾਬ ਨਾ ਹੋਣ ਦਿੱਤਾ ਜਾਵੇ।
ਹਦਾਇਤਾਂ ਕਿਸ ਤਰ੍ਹਾਂ ਦੀਆਂ ਹੈਗੀਆਂ ਇਹਨਾਂ ਨੂੰ, ਕਿਸ ਤਰ੍ਹਾਂ ਦੀ ਡਿਊਟੀ ਮੰਨਦੇ?
ਦੇਖੋ ਜੀ, ਸਾਡਾ ਕੰਮ ਤਾਂ ਲਾਅ ਐਂਡ ਆਰਡਰ ਨੂੰ ਮੇਨਟੇਨ ਰੱਖਣਾ ਹੈ ਤੇ ਡੈਫੀਨਿਟਲੀ ਅਸੀਂ ਅ, ਜਿਹੜਾ ਆਪਣੀ ਡਿਊਟੀ ਹੈ ਕਿ ਲਾਅ ਐਂਡ ਆਰਡਰ ਨੂੰ ਮੇਨਟੇਨ ਰੱਖਣਾ ਤੇ ਜਿਹੜੀ ਪੀਸਫੁਲ ਸਿਚੁਏਸ਼ਨ ਉਹਨੂੰ ਮੇਨਟੇਨ ਰੱਖਣਾ, ਉਸ ਉਸ ਵਾਸਤੇ ਸਾਡੀ ਡਿਊਟੀ ਲਗਾਈ ਗਈ।
ਸਰ, ਵਾਇਆ haryana ਆ ਰਹੇ ਨੇ, ਇਨਫੋਰਮੇਸ਼ਨ ਇਸ
ਦੇਖੋ, ਉਸ ਦੇ ਬਾਰੇ ਮੈਂ ਡਿਸਕਲੋਜ਼ ਨਹੀਂ ਕਰ ਸਕਦਾ। ਜਿਹੜਾ ਰੂਟ ਹੈਗਾ, that is not to be disclose at right now.
ਕਿੰਨੇ ਡੀਐਸਪੀ ਸਾਹਿਬ ਕਿੰਨੇ ਲੱਗੇ ਨੇ ਦੋ ਐਸਪੀ ਦੇ ਨਾਲ?
ਅ, ਸਾਡੇ ਕੋਲ ਤਕਰੀਬਨ ਪੰਜ ਡੀਐਸਪੀ ਸਾਹਿਬਾਨ ਲੱਗੇ ਨੇ। ਇਸ ਤੋਂ ਇਲਾਵਾ ਉਹਨਾਂ ਦੇ ਨਾਲ ਐਸਐਚਓ ਸਾਹਿਬਾਨ ਤੇ ਬਾਕੀ ਫੋਰਸ ਲਗਾਈ ਗਈ ਹੈ। ਅਲੱਗ-ਅਲੱਗ ਜਿਹੜੇ ਹੈਗੇ ਨੇ ਇੰਚਾਰਜ ਸਾਹਿਬਾਨ ਜਿਹੜੇ ਹੈਗੇ ਡਿਊਟੀ ਵਾਸਤੇ ਲਗਾਏ ਨੇ, ਜਿਸ ਦੇ ਵਿੱਚ ਐਸਐਚਓ ਸਾਹਿਬਾਨ, ਡੀਐਸਪੀ ਸਾਹਿਬਾਨ ਤੇ ਐਸਪੀ ਸਾਹਿਬਾਨ ਦੀ ਡਿਊਟੀ ਵੀ ਲਗਾਈ ਗਈ ਹੈ। ਸੋ ਮੇਨ ਜਿਹੜਾ ਸਾਡਾ ਫੋਕਸ ਹੈਗਾ ਲਾਅ ਐਂਡ ਆਰਡਰ ਨੂੰ ਮੇਨਟੇਨ ਰੱਖਣਾ, ਕਿ ਕਿਸੇ ਤਰ੍ਹਾਂ ਦੀ ਕੋਈ ਅਣਸੁਖਾਵੀਂ ਘਟਨਾ ਨੂੰ ਕੋਈ ਸ਼ਰਾਰਤੀ ਬੰਦਾ ਕਿਸੇ ਤਰ੍ਹਾਂ ਦੇ ਅੰਜਾਮ ਨਾ ਦੇ ਸਕੇ। ਸੋ ਉਹਨਾਂ ਸਾਰੇ ਪੁਆਇੰਟਸ ਨੂੰ ਸਿਕਿਉਰਿਟੀ ਦੇ ਮੱਦੇਨਜ਼ਰ ਰੱਖਦੇ ਹੋਏ ਸਾਡੇ ਵੱਲੋਂ ਵੱਖ-ਵੱਖ ਤਰ੍ਹਾਂ ਦੀ ਡਿਊਟੀ ਲਗਾਈ ਗਈ ਹੈ।
ਬਾਹਰੋਂ ਵੀ ਲਾਈ ਗਈ।
ਸਰ, ਰੂਟ ਕਿਸ ਤਰ੍ਹਾਂ ਦਾ ਰਹੇਗਾ ਸਰ?
ਆਪ ਦੇਖੋ, ਬ- ਬਾਹਰੋਂ ਸਾਡੇ ਕੋਲ ਕੁਝ ਫੋਰਸ ਮੁਹੱਈਆ ਕਰਾਈ ਗਈ ਹੈ, ਕਿਉਂਕਿ ਅ, ਜਿਹੜਾ ਹੈਗਾ ਕੁਝ ਏਆਰਪੀ ਟੀਮ ਸਾਨੂੰ ਡਿਪਲੋਏ ਕੀਤੀਆਂ ਗਈਆਂ ਨੇ। ਸੋ ਅ, ਜਿੱਦਾਂ ਰੂਟ ਪਲਾਨ ਦੇ ਉੱਪਰ ਵੀ, ਰੂਟ ਦੇ ਉੱਪਰ ਵੀ ਸਾਡੇ ਵੱਲੋਂ ਕੁਝ ਫੋਰਸ ਡਿਪਲੋਏ ਕੀਤੀ ਗਈ ਹੈ ਤਾਂ ਕਿ ਕਿਸੇ ਤਰ੍ਹਾਂ ਦੀ ਕੋਈ ਲਾਅ ਐਂਡ ਆਰਡਰ ਸਿਚੁਏਸ਼ਨ ਉਹਨੂੰ ਖਰਾਬ ਨਾ ਹੋਣ ਦਿੱਤਾ ਜਾਵੇ।
ਹਦਾਇਤਾਂ ਕਿਸ ਤਰ੍ਹਾਂ ਦੀਆਂ ਹੈਗੀਆਂ ਇਹਨਾਂ ਨੂੰ, ਕਿਸ ਤਰ੍ਹਾਂ ਦੀ ਡਿਊਟੀ ਮੰਨਦੇ?
ਦੇਖੋ ਜੀ, ਸਾਡਾ ਕੰਮ ਤਾਂ ਲਾਅ ਐਂਡ ਆਰਡਰ ਨੂੰ ਮੇਨਟੇਨ ਰੱਖਣਾ ਹੈ ਤੇ ਡੈਫੀਨਿਟਲੀ ਅਸੀਂ ਅ, ਜਿਹੜਾ ਆਪਣੀ ਡਿਊਟੀ ਹੈ ਕਿ ਲਾਅ ਐਂਡ ਆਰਡਰ ਨੂੰ ਮੇਨਟੇਨ ਰੱਖਣਾ ਤੇ ਜਿਹੜੀ ਪੀਸਫੁਲ ਸਿਚੁਏਸ਼ਨ ਉਹਨੂੰ ਮੇਨਟੇਨ ਰੱਖਣਾ, ਉਸ ਉਸ ਵਾਸਤੇ ਸਾਡੀ ਡਿਊਟੀ ਲਗਾਈ ਗਈ।
ਸਰ, ਵਾਇਆ haryana ਆ ਰਹੇ ਨੇ, ਇਨਫੋਰਮੇਸ਼ਨ ਇਸ
ਦੇਖੋ, ਉਸ ਦੇ ਬਾਰੇ ਮੈਂ ਡਿਸਕਲੋਜ਼ ਨਹੀਂ ਕਰ ਸਕਦਾ। ਜਿਹੜਾ ਰੂਟ ਹੈਗਾ, that is not to be disclose at right now.
ਕਿੰਨੇ ਡੀਐਸਪੀ ਸਾਹਿਬ ਕਿੰਨੇ ਲੱਗੇ ਨੇ ਦੋ ਐਸਪੀ ਦੇ ਨਾਲ?
ਅ, ਸਾਡੇ ਕੋਲ ਤਕਰੀਬਨ ਪੰਜ ਡੀਐਸਪੀ ਸਾਹਿਬਾਨ ਲੱਗੇ ਨੇ। ਇਸ ਤੋਂ ਇਲਾਵਾ ਉਹਨਾਂ ਦੇ ਨਾਲ ਐਸਐਚਓ ਸਾਹਿਬਾਨ ਤੇ ਬਾਕੀ ਫੋਰਸ ਲਗਾਈ ਗਈ ਹੈ। ਅਲੱਗ-ਅਲੱਗ ਜਿਹੜੇ ਹੈਗੇ ਨੇ ਇੰਚਾਰਜ ਸਾਹਿਬਾਨ ਜਿਹੜੇ ਹੈਗੇ ਡਿਊਟੀ ਵਾਸਤੇ ਲਗਾਏ ਨੇ, ਜਿਸ ਦੇ ਵਿੱਚ ਐਸਐਚਓ ਸਾਹਿਬਾਨ, ਡੀਐਸਪੀ ਸਾਹਿਬਾਨ ਤੇ ਐਸਪੀ ਸਾਹਿਬਾਨ ਦੀ ਡਿਊਟੀ ਵੀ ਲਗਾਈ ਗਈ ਹੈ। ਸੋ ਮੇਨ ਜਿਹੜਾ ਸਾਡਾ ਫੋਕਸ ਹੈਗਾ ਲਾਅ ਐਂਡ ਆਰਡਰ ਨੂੰ ਮੇਨਟੇਨ ਰੱਖਣਾ, ਕਿ ਕਿਸੇ ਤਰ੍ਹਾਂ ਦੀ ਕੋਈ ਅਣਸੁਖਾਵੀਂ ਘਟਨਾ ਨੂੰ ਕੋਈ ਸ਼ਰਾਰਤੀ ਬੰਦਾ ਕਿਸੇ ਤਰ੍ਹਾਂ ਦੇ ਅੰਜਾਮ ਨਾ ਦੇ ਸਕੇ। ਸੋ ਉਹਨਾਂ ਸਾਰੇ ਪੁਆਇੰਟਸ ਨੂੰ ਸਿਕਿਉਰਿਟੀ ਦੇ ਮੱਦੇਨਜ਼ਰ ਰੱਖਦੇ ਹੋਏ ਸਾਡੇ ਵੱਲੋਂ ਵੱਖ-ਵੱਖ ਤਰ੍ਹਾਂ ਦੀ ਡਿਊਟੀ ਲਗਾਈ ਗਈ ਹੈ।
ਬਾਹਰੋਂ ਵੀ ਲਾਈ ਗਈ।
ਸਰ, ਰੂਟ ਕਿਸ ਤਰ੍ਹਾਂ ਦਾ ਰਹੇਗਾ ਸਰ?
ਆਪ ਦੇਖੋ, ਬ- ਬਾਹਰੋਂ ਸਾਡੇ ਕੋਲ ਕੁਝ ਫੋਰਸ ਮੁਹੱਈਆ ਕਰਾਈ ਗਈ ਹੈ, ਕਿਉਂਕਿ ਅ, ਜਿਹੜਾ ਹੈਗਾ ਕੁਝ ਏਆਰਪੀ ਟੀਮ ਸਾਨੂੰ ਡਿਪਲੋਏ ਕੀਤੀਆਂ ਗਈਆਂ ਨੇ। ਸੋ ਅ, ਜਿੱਦਾਂ ਰੂਟ ਪਲਾਨ ਦੇ ਉੱਪਰ ਵੀ, ਰੂਟ ਦੇ ਉੱਪਰ ਵੀ ਸਾਡੇ ਵੱਲੋਂ ਕੁਝ ਫੋਰਸ ਡਿਪਲੋਏ ਕੀਤੀ ਗਈ ਹੈ ਤਾਂ ਕਿ ਕਿਸੇ ਤਰ੍ਹਾਂ ਦੀ ਕੋਈ ਲਾਅ ਐਂਡ ਆਰਡਰ ਸਿਚੁਏਸ਼ਨ ਉਹਨੂੰ ਖਰਾਬ ਨਾ ਹੋਣ ਦਿੱਤਾ ਜਾਵੇ।
ਹਦਾਇਤਾਂ ਕਿਸ ਤਰ੍ਹਾਂ ਦੀਆਂ ਹੈਗੀਆਂ ਇਹਨਾਂ ਨੂੰ, ਕਿਸ ਤਰ੍ਹਾਂ ਦੀ ਡਿਊਟੀ ਮੰਨਦੇ?
ਦੇਖੋ ਜੀ, ਸਾਡਾ ਕੰਮ ਤਾਂ ਲਾਅ ਐਂਡ ਆਰਡਰ ਨੂੰ ਮੇਨਟੇਨ ਰੱਖਣਾ ਹੈ ਤੇ ਡੈਫੀਨਿਟਲੀ ਅਸੀਂ ਅ, ਜਿਹੜਾ ਆਪਣੀ ਡਿਊਟੀ ਹੈ ਕਿ ਲਾਅ ਐਂਡ ਆਰਡਰ ਨੂੰ ਮੇਨਟੇਨ ਰੱਖਣਾ ਤੇ ਜਿਹੜੀ ਪੀਸਫੁਲ ਸਿਚੁਏਸ਼ਨ ਉਹਨੂੰ ਮੇਨਟੇਨ ਰੱਖਣਾ, ਉਸ ਉਸ ਵਾਸਤੇ ਸਾਡੀ ਡਿਊਟੀ ਲਗਾਈ ਗਈ।
ਸਰ, ਵਾਇਆ haryana ਆ ਰਹੇ ਨੇ, ਇਨਫੋਰਮੇਸ਼ਨ ਇਸ
ਦੇਖੋ, ਉਸ ਦੇ ਬਾਰੇ ਮੈਂ ਡਿਸਕਲੋਜ਼ ਨਹੀਂ ਕਰ ਸਕਦਾ। ਜਿਹੜਾ ਰੂਟ ਹੈਗਾ, that is not to be disclose at right now.
ਕਿੰਨੇ ਡੀਐਸਪੀ ਸਾਹਿਬ ਕਿੰਨੇ ਲੱਗੇ ਨੇ ਦੋ ਐਸਪੀ ਦੇ ਨਾਲ?
ਅ, ਸਾਡੇ ਕੋਲ ਤਕਰੀਬਨ ਪੰਜ ਡੀਐਸਪੀ ਸਾਹਿਬਾਨ ਲੱਗੇ ਨੇ। ਇਸ ਤੋਂ ਇਲਾਵਾ ਉਹਨਾਂ ਦੇ ਨਾਲ ਐਸਐਚਓ ਸਾਹਿਬਾਨ ਤੇ ਬਾਕੀ ਫੋਰਸ ਲਗਾਈ ਗਈ ਹੈ।